ਬਹੁਤ ਬਹੁਤ ਧੰਨਵਾਦ ਕਰਦੇ ਆ। ਇਹਨਾਂ ਨੇ ਗੱਲ ਕਹੀ ਆ ਤੇ ਬੀਬੀਆਂ ਛਾਵੇਂ ਜਾਣ ਤੇ ਪੁਲਿਸ ਵਾਲੇ ਵੀ ਨਾਲ ਖੜੇ ਛਾਵੇਂ ਜਾਣ, ਪਰ ਜਦੋਂ ਇਹ ਕੁੱਟਦੇ ਨਾ, ਫੇਰ ਨਹੀਂ ਵੇਖਦੇ ਕਿਸੇ ਨੂੰ ਇਹ। ਅਗਰ ਕੋਈ ਚੰਗਾ ਬੰਦਾ ਹੋਵੇ, ਸੱਚਾ ਬੰਦਾ ਹੋਵੇ, ਉਹਨੂੰ ਫੇੜਦੇ ਆ। ਇਸ ਕਰਕੇ ਇਹ ਟੱਪ ਲਾਉਂਦੇ ਮਾੜੇ ਬੰਦੇ। ਹੈ ਤਾਂ ਮਾੜੇ ਹੀ ਆ। ਅਸੀਂ ਦੇਖਦੇ ਹਾਂ ਮੈਂ ਭਰਉਂਦਾ ਕੀ ਆ ਨਸ਼ਾ।
ਦੀ ਲਲਕਾਰ। ਇਹ ਗੱਲ ਨਹੀਂ ਬਣੀ। ਇਹ ਆਵਾਜ਼ ਤੁਹਾਡੀ ਉਹ ਏਦਾਂ ਹੋਣੀ ਚਾਹੀਦੀ ਆ, ਜਿਹੜੀ ਪੰਜਾਬ ਦੀ ਧਰਤੀ ਤੋਂ ਬਾਬੇ ਨਾਨਕ ਨੇ ਜਦੋਂ ਆਵਾਜ਼ ਉਠਾ ਲਈ ਸੀ ਤੇ ਬਾਬਰ ਦੇ ਦੀ ਲਲਕਾਰ, ਮਜ਼ਦੂਰਾਂ ਕਿਸਾਨਾਂ ਦੀ ਲਲਕਾਰ। ਹਰ ਗਲੀ ਮੋੜ ਤੇ ਰੋਕਾਂਗੇ, ਹਰ ਗਲੀ ਮੋੜ ਤੇ ਰੋਕਾਂਗੇ, ਹੁਣ ਸਾਡੀ ਵਾਰੀ ਠੋਕਾਂਗੇ। ਹਰ ਗਲੀ ਮੋੜ ਤੇ ਰੋਕਾਂਗੇ, ਸਾਡੀ ਵਾਰੀ ਠੋਕਾਂਗੇ। ਹਰ ਗਲੀ ਮੋੜ ਤੇ ਰੋਕਾਂਗੇ, ਸਾਡੀ ਵਾਰੀ ਠੋਕਾਂਗੇ। ਮੈਨੂੰ ਫਾਂਸੀ ਨਹੀਂ, ਮੈਨੂੰ ਗੋਲੀ ਮਾਰੀ ਜਾਵੇ। ਅਸੀਂ
ਉਹ ਦੁਬਾਰਾ ਦੋ ਨਾਅਰੇ ਲਾ ਕੇ ਫਿਰ ਛੁੱਟੀ ਲਵਾਂਗੇ। ਸਾਡਾ ਏਕਾ ਜਿੰਦਾਬਾਦ। ਮੋਦੀ ਮਾਮਾ ਮੁਰਦਾਬਾਦ।
ਮੇਰੀਆਂ ਭੈਣਾਂ ਨਹੀਂ ਬੋਲ ਰਹੀ। एक बार फिर मोदी सरकार, फिर एक बार, अब की बार 400 पार, अब की बार 400 पार।
ਇਸ ਇਲਾਕੇ ਦੇ ਵਿੱਚ ਅੱਜ ਦੀ ਮੀਟਿੰਗ ਦੀ ਅਗਵਾਈ ਕਰ ਰਹੇ ਡਾਕਟਰ ਅਮਰਜੀਤ ਸਿੰਘ ਜੀ ਥਿੰਦ ਸਾਹਿਬ ਤੇ ਸਟੇਜ
ਪੰਡਿਤ ਜੀ, ਸਟੇਜ ਤੇ ਆ ਜਾਓ। ਡਾਕਟਰ ਅਮਰਜੀਤ ਸਿੰਘ ਥਿੰਦ ਸਾਹਿਬ।
ਭਾਈ ਮੋਦੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਸੁੱਖ ਗਿੱਲ ਮੋਗਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਤੋਤੇਵਾਲ।
ਅੱਜ ਜਿਹੜਾ ਧਰਨਾ ਲਗਾਇਆ ਜਾ ਰਿਹਾ, ਕੀ ਕਾਰਨ ਹੋ ਗਿਆ?
ਅੱਜ ਇੱਥੇ ਸਾਨੂੰ ਪਤਾ ਲੱਗਿਆ ਸੀ ਕਿ ਬੀਜੇਪੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਤੇ ਜਿਹੜੇ ਲੋਕ ਸਭਾ ਜਲੰਧਰ ਤੋਂ ਕੈਂਡੀਡੇਟ ਨੇ ਸੁਸ਼ੀਲ ਰਿੰਕੂ ਜੀ, ਉਹ ਇੱਥੇ ਮਹਿਤਪੁਰ ਵਿੱਚ ਪਹੁੰਚ ਰਹੇ ਸਨ। ਉਹਨਾਂ ਦਾ ਵਿਰੋਧ ਕਰਨ ਵਾਸਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੀਆਂ ਭਰਾਤਰੀ ਜਥੇਬੰਦੀਆਂ ਅਤੇ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀ ਆ। ਅਸੀਂ ਅੱਜ ਇਹਨਾਂ ਬੀਜੇਪੀ ਦੇ ਆਗੂਆਂ ਨੂੰ ਸਵਾਲ ਪੁੱਛਾਂਗੇ ਕਿ ਸਾਡੇ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ। ਜੇ ਤੁਸੀਂ ਸਾਡੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਤੇ ਅਸੀਂ ਤੁਹਾਨੂੰ ਪੰਜਾਬ ਦੇ ਪਿੰਡਾਂ ਵਿੱਚ ਨਹੀਂ ਵੜਨ ਦੇਵਾਂਗੇ। ਇਹ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਹਿਦ ਕੀਤਾ ਗਿਆ ਅਤੇ ਇਹਨਾਂ ਨੂੰ ਸਵਾਲ ਕੀਤੇ ਜਾਣਗੇ ਕਿ ਸਾਡਾ 750 ਕਿਸਾਨ ਆ ਜਿਹੜਾ ਦਿੱਲੀ ਦੇ ਬਾਰਡਰਾਂ ਤੇ ਸ਼ਹੀਦ ਕਿਉਂ ਕੀਤਾ, ਸਾਡੇ ਸ਼ੁਭਕਰਨ ਨੌਜਵਾਨ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਿਉਂ ਕੀਤਾ ਗਿਆ, ਸਾਡੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਪਰ ਗੱਡੀ ਕਿਉਂ ਚੜ੍ਹਾਈ ਗਈ, ਸਾਡਾ ਇੱਕ ਪੱਤਰਕਾਰ ਵੀਰ ਕਿਉਂ ਉਹਦੇ ਤੇ ਗੱਡੀ ਚੜ੍ਹਾ ਕੇ ਉਹਨੂੰ ਸ਼ਹੀਦ ਕੀਤਾ ਗਿਆ ਅਤੇ ਬਹੁਤ ਸਾਰੀਆਂ ਸਾਡੀਆਂ ਮੰਗਾਂ ਨੇ ਪੈਂਡਿੰਗ ਪਈਆਂ। ਉਹਨਾਂ ਸਾਰੀਆਂ ਮੰਗਾਂ ਨੂੰ ਅਤੇ ਜਿਹੜੇ ਸਾਡੇ ਸਵਾਲ ਆ, ਉਹਨਾਂ ਨੂੰ ਲੈ ਕੇ ਅੱਜ ਮਹਿਤਪੁਰ ਵਿੱਚ ਅਸੀਂ ਇਕੱਠੇ ਹੋਏ ਹਾਂ ਅਤੇ ਸਵੇਰੇ 10 ਵਜੇ ਦੇ ਅਸੀਂ ਇੱਥੇ ਸੇਤੀਆ ਪੈਲਸ ਦੇ ਬਾਹਰ ਖੜ੍ਹੇ ਹਾਂ। ਬੀਜੇਪੀ ਦੇ ਆਗੂ ਆ ਜਿਹੜੇ, ਸਾਨੂੰ ਤੇ ਇਉਂ ਲੱਗਦਾ ਕਿ ਡਰਦੇ ਨਹੀਂ ਇੱਥੇ ਆ ਰਹੇ। ਜਿਵੇਂ ਪਿਛਲੇ ਦਿਨੀਂ ਧਰਮਕੋਟ ਦੇ ਵਿੱਚ ਹੰਸਰਾਜ ਹੰਸ ਨੇ ਆਉਣਾ ਸੀ ਅਤੇ ਉਹ ਕਿਸਾਨਾਂ ਤੋਂ ਡਰਦਾ, ਕਿਸਾਨਾਂ ਦੇ ਸਵਾਲਾਂ ਤੋਂ ਡਰਦਾ ਹੋਇਆ ਦਿੱਤੇ ਹੋਏ ਸਥਾਨ ਤੇ ਨਹੀਂ ਪਹੁੰਚਿਆ। ਇਸੇ ਤਰ੍ਹਾਂ ਸਾਨੂੰ ਇੰਜ ਲੱਗ ਰਿਹਾ ਕਿ ਇੱਥੇ ਵੀ ਜਿਹੜੇ ਬੀਜੇਪੀ ਦੇ ਆਗੂ ਨਹੀਂ ਆਉਣਗੇ।
ਕਈ ਵਾਰ ਤੁਹਾਡੀਆਂ ਕੇਂਦਰ ਸਰਕਾਰ ਦੇ ਨਾਲ ਮੀਟਿੰਗਾਂ ਹੋਈਆਂ, ਕੀ ਸਿੱਟਾ ਨਿਕਲਿਆ?
ਸਿੱਟਾ ਕੋਈ ਨਹੀਂ ਨਿਕਲਦਾ ਜੀ, ਬੇਸਿੱਟਾ ਮੀਟਿੰਗਾਂ ਰਹਿੰਦੀਆਂ ਨੇ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਹੁੰਦੀਆਂ ਨੇ ਉਹ ਕੇਂਦਰ ਸਰਕਾਰ ਕਦੇ ਵੀ ਮੰਨਣ ਲਈ ਰਾਜ਼ੀ ਨਹੀਂ ਹੁੰਦੀ। ਇਸ ਕਰਕੇ ਹੁਣ ਜਿਹੜਾ ਸ਼ੰਭੂ ਮੋਰਚਾ ਲੱਗਿਆ ਆ, ਉੱਥੇ ਜਿਹੜੇ ਕਿਸਾਨ ਸਾਡੇ ਬੈਠੇ ਹੋਏ ਨੇ, ਉਹਨਾਂ ਨਾਲ ਵੀ ਕੇਂਦਰ ਦੀਆਂ ਕਈ ਮੀਟਿੰਗਾਂ ਹੋਈਆਂ, ਪਰ ਬੇਸਿੱਟਾ ਰਹੀਆਂ। ਅਸੀਂ ਅੱਜ ਇੱਥੋਂ ਐਲਾਨ ਵੀ ਕਰਦੇ ਹਾਂ ਕਿ ਅਸੀਂ ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ, ਘਰ-ਘਰ ਜਾ ਕੇ ਬੀਜੇਪੀ ਦੇ ਵਿਰੋਧ 'ਚ ਪ੍ਰਚਾਰ ਵੀ ਕਰਾਂਗੇ ਅਤੇ ਪੰਪਲੇਟ ਛਪਵਾ ਕੇ ਵੰਡਾਂਗੇ, ਪਿੰਡਾਂ ਦੇ ਵਿੱਚ ਪੋਸਟਰ ਵੀ ਲਾਵਾਂਗੇ। ਸੰਯੁਕਤ ਮੋਰਚੇ ਦੇ ਜੋ ਵੀ ਆਦੇਸ਼ ਹੋਣਗੇ, ਉਹਨਾਂ ਨੂੰ ਅਸੀਂ ਲਾਗੂ ਕਰਾਂਗੇ।
ਹਾਂਜੀ ਰਿੰਕੂ ਭਾਜੀ, ਅੱਜ ਮਹਿਤਪੁਰ ਦੇ ਵਿੱਚ ਪਹੁੰਚੇ ਆ, ਮੀਟਿੰਗ ਕੀਤੀ ਜਾ ਰਹੀ ਹੈਗੀ, ਕੀ ਕਹਿਣਾ ਚਾਹੋਗੇ?
ਅੱਜ ਮਹਿਤਪੁਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਔਰ ਮਹਿਤਪੁਰ ਜਿਹੜੀ ਕਮੇਟੀ ਹੈ, ਉਹਦੇ ਸਾਬਕਾ ਪ੍ਰਧਾਨ ਵਰਮਾ ਸਾਹਿਬ ਅੱਜ ਸ਼ਾਮਲ ਹੋਏ ਆ। ਤਾਂ ਮੈਂ ਮਹਿਸੂਸ ਕਰ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ, ਅੱਜ ਰੂਰਲ ਦੇ ਵਿੱਚ ਵੀ ਹੈ, ਸ਼੍ਰੀ ਨਰਿੰਦਰ ਮੋਦੀ ਜੀ ਦੀ ਸੋਚ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਆ। ਸੋ ਇੱਕ ਚੰਗਾ ਸਾਈਨ ਹੈ ਕਿ ਮੈਂ ਸਮਝਦਾ ਕਿ ਅੱਜ ਜ਼ਰੂਰਤ ਹੈ, ਪੰਜਾਬ ਨੂੰ ਜ਼ਰੂਰਤ ਹੈ, ਸਾਡੇ ਜਲੰਧਰ ਨੂੰ ਜ਼ਰੂਰਤ ਹੈ ਕਿ ਅਸੀਂ ਉਸ ਪਾਰਟੀ ਦੇ ਨਾਲ ਜੁੜੀਏ, ਜਿਸ ਪਾਰਟੀ ਨੇ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਕਰਾਉਣੀ ਹੈ, ਸਾਡੇ ਸ਼ਹਿਰ ਨੂੰ ਅੱਗੇ ਲੈ ਕੇ ਜਾਣਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਥੋਂ ਜਿਹੜਾ ਨੈਸ਼ਨਲ ਐਕਸਪ੍ਰੈਸ ਹਾਈਵੇ ਨਿਕਲ ਰਿਹਾ, ਖਾਸ ਕਰਕੇ ਇਹਨਾਂ ਏਰੀਆ ਦੇ ਵਿੱਚੋਂ, ਸ਼ਾਹਕੋਟ ਵਾਲੇ ਸਾਈਡ ਦੇ ਵਿੱਚੋਂ ਨਿਕਲ ਰਿਹਾ, ਜਿਹਦੇ ਕਰਕੇ ਕਿਸਾਨਾਂ ਨੂੰ ਜਿਹੜੇ ਵੱਡੇ ਮੁਆਵਜ਼ੇ ਆ ਅੱਜ ਸਰਕਾਰ ਵੱਲੋਂ ਜਿਹੜੇ ਦਿੱਤੇ ਗਏ ਆ। ਸੋ ਮੈਂ ਸਮਝਦਾ ਕਿ ਉਹਨਾਂ ਪਰਿਵਾਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਹੈ ਔਰ ਨਵੇਂ ਕਾਰੋਬਾਰ ਦੇ ਜਿਹੜੇ ਮੌਕੇ ਆ, ਅੱਜ ਲੋਕ ਜਿਹੜੇ ਆ ਉਹ ਤਲਾਸ਼ ਰਹੇ ਆ, ਤਾਂ ਕਿ ਨਾ ਜਦੋਂ ਜਦੋਂ ਵੀ ਨੈਸ਼ਨਲ ਹਾਈਵੇ ਬਣਦੇ ਆ ਤਾਂ ਉਹਦੇ ਨਾਲ ਰੁਜ਼ਗਾਰ ਦੇ ਸਾਧਨ ਵੀ ਬਣਦੇ ਆ। ਕਿਸੇ ਨੇ ਪੈਟਰੋਲ ਪੰਪ ਖੋਲ੍ਹ ਲੈਣਾ, ਕਿਸੇ ਨੇ ਉੱਥੇ ਢਾਬਾ ਖੋਲ੍ਹਣਾ, ਕਿਸੇ ਨੇ ਹੋਟਲ ਬਣਾਉਣਾ, ਕਿਸੇ ਨੇ ਹੋਰ ਕਈ ਤਰ੍ਹਾਂ ਦਾ ਕੋਈ ਵਾਸ਼ਿੰਗ ਸੈਂਟਰ ਖੋਲ੍ਹੇਗਾ। ਸੋ ਇਹਦੇ ਨਾਲ ਜਿਹੜਾ ਰੁਜ਼ਗਾਰ ਦੇ ਵਿੱਚ ਵਾਧਾ ਹੋਏਗਾ, ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਔਰ ਖਾਸ ਕਰਕੇ ਮੈਂ ਸ਼ਾਹਕੋਟ ਦੇ ਜਿਹੜੇ ਨਿਵਾਸੀ ਆ, ਉਹਨਾਂ ਦੇ ਨਾਲ ਵਾਅਦਾ ਕਰਨਾ ਚਾਹੁੰਦਾ ਕਿ ਜਿਹੜਾ ਹਰ ਸਾਲ ਜਦੋਂ ਬਰਸਾਤ ਆਉਂਦੀ ਹੈ ਤਾਂ ਲੋਕਾਂ ਨੂੰ ਡਰ ਸਤਾਉਂਦਾ ਕਿ ਕਿਤੇ ਹੜ੍ਹ ਨਾ ਆ ਜਾਵੇ, ਬੰਨ੍ਹ ਨਾ ਟੁੱਟ ਜਾਵੇ। ਔਰ ਅਸੀਂ ਬੰਨ੍ਹਾਂ ਨੂੰ ਪੱਕੇ ਕਰਨ ਦੇ ਲਈ ਸੈਂਟਰ ਗਵਰਨਮੈਂਟ ਤੋਂ ਕਰੀਬ 125 ਕਰੋੜ ਰੁਪਏ ਦਾ, 125 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ, ਉਹ ਪਾਸ ਕਰਾ ਕੇ ਇੱਥੇ ਬੰਨ੍ਹ ਦੇ ਉੱਤੇ 90 ਕਿਲੋਮੀਟਰ ਸੜਕ ਹੈ ਜਿਹੜੀ ਗਿੱਦੜ ਪਿੰਡੀ ਤੋਂ ਲੈ ਕੇ ਫਿਲੌਰ ਤੱਕ, ਉਹ ਸੜਕ ਤਿਆਰ ਕਰਾਵਾਂਗੇ, ਬੰਨ੍ਹਾਂ ਨੂੰ ਮਜ਼ਬੂਤ ਕਰਾਵਾਂਗੇ ਤਾਂ ਕਿ ਹਰ ਸਾਲ ਦਾ ਜਿਹੜਾ ਡਰ ਹੈ ਹੜ੍ਹਾਂ ਦਾ, ਉਹ ਡਰ ਹੈ ਜਿਹੜਾ ਜਨਤਾ ਤੋਂ ਦੂਰ ਹੋ ਸਕੇ। ਔਰ ਇੱਥੋਂ ਦੀਆਂ ਜਿਹੜੀਆਂ ਸੜਕਾਂ, ਚਾਹੇ ਉਹ ਪ੍ਰਧਾਨ ਮੰਤਰੀ ਜਿਹੜੀਆਂ ਯੋਜਨਾ ਦੇ ਵਿੱਚੋਂ ਹੈ, ਗ੍ਰਾਮ ਯੋਜਨਾ ਦੇ ਵਿੱਚ, ਪੰਚਾਇਤੀ ਜਿਹੜੀਆਂ ਯੋਜਨਾ ਦੇ ਵਿੱਚ ਹੈ, ਉਹਨਾਂ ਸਾਰੀਆਂ ਸੜਕਾਂ ਨੂੰ ਜਿਹੜਾ ਨਵਾਂ ਬਣਾਵਾਂਗੇ ਤਾਂ ਕਿ ਇੱਥੋਂ ਦੇ ਲੋਕ ਵੀ ਹੈ ਜਿਹੜੇ ਉਹਨਾਂ ਨੂੰ ਮਹਿਸੂਸ ਹੋ ਸਕੇ ਕਿ ਨਰਿੰਦਰ ਮੋਦੀ ਜੀ ਜਿਹੜੇ ਆ ਡਿਵੈਲਪਮੈਂਟ ਕਰਵਾਉਂਦੇ ਆ ਔਰ ਚੌਪੱਖੀ ਡਿਵੈਲਪਮੈਂਟ ਹੈ ਜਿਹੜੀ ਹਰ ਪਾਸੇ ਕਰਵਾਉਂਦੇ ਆ।
ਰਿੰਕੂ ਭਾਜੀ, ਦੇਖਿਆ ਜਾਂਦਾ ਕਿ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਬੀਜੇਪੀ ਆਗੂਆਂ ਦਾ, ਕਿੱਦਾਂ ਦੇਖਦੇ ਆ?
ਦੇਖੋ, ਕਿਸਾਨ ਆ ਜਿਹੜੇ ਸਾਡੇ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਕਿਉਂਕਿ ਕਿਸਾਨ ਜਦੋਂ ਇਸ ਦੇਸ਼ ਨੂੰ ਜ਼ਰੂਰਤ ਸੀ ਤਾਂ ਕਿਸਾਨਾਂ ਨੇ ਇਸ ਦੇਸ਼ ਦੇ ਲਈ ਅਨਾਜ ਦੀ ਜਿਹੜੀ ਪੈਦਾਵਾਰ ਕੀਤੀ ਤਾਂ ਕਿ ਦੇਸ਼ ਦੇ ਲੋਕ ਆ ਜਿਹੜੇ ਉਹਨਾਂ ਦਾ ਪੇਟ ਭਰਿਆ ਜਾ ਸਕੇ, ਅਨਾਜ ਦੇ ਭੰਡਾਰ ਭਰੇ ਜਾ ਸਕਣ। ਪਰ ਅੱਜ ਜਿਹੜਾ ਕਿਸਾਨ ਮੈਂ ਸਮਝਦਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਗੁੰਮਰਾਹ ਹੋਇਆ, ਤਾਂ ਇਹ ਜਿੰਨੀਆਂ ਵੀ ਉਹਨਾਂ ਦੀਆਂ ਸ਼ਰਤਾਂ ਜਾਂ ਜਿਹੜੀਆਂ ਉਹਨਾਂ ਦੀਆਂ ਮੰਗਾਂ, ਮੇਰਾ ਖਿਆਲ ਕਿ ਕਾਫੀ ਤਾਂ ਮੰਗਾਂ ਮੰਨੀਆਂ ਜਾ ਚੁੱਕੀਆਂ, ਜਿਹੜੀਆਂ ਥੋੜ੍ਹੀਆਂ ਬਹੁਤੀਆਂ ਹੈਗੀਆਂ, ਇਹਨਾਂ ਨੂੰ ਬੈਠ ਕੇ ਜਿਹੜਾ ਹੱਲ ਕੀਤਾ ਜਾ ਸਕਦਾ।
ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਇਲੈਕਸ਼ਨ ਲੜੀ ਜਾ ਰਹੀ ਹੈ?
ਮੁੱਦਾ ਟੋਟਲ ਔਰ ਟੋਟਲ ਡਿਵੈਲਪਮੈਂਟ ਹੈ, ਚਾਹੇ ਉਹ ਰੇਲਵੇ ਨੂੰ ਲੈ ਕੇ ਹੋਵੇ, ਚਾਹੇ ਐਵੀਏਸ਼ਨ ਨੂੰ ਲੈ ਕੇ ਹੋਵੇ, ਚਾਹੇ ਉਹ ਜਿਹੜੇ ਨੈਸ਼ਨਲ ਹਾਈਵੇ ਸੜਕਾਂ ਨੂੰ ਲੈ ਕੇ ਹੋਵੇ। ਅੱਜ ਜਿਹੜਾ ਸਾਡਾ ਸੂਬਾ ਆ, ਉਹਦੇ ਵਿੱਚ ਜ਼ਰੂਰਤ ਆ ਔਰ ਜਲੰਧਰ ਦੇ ਜਿਹੜੇ ਸਟੇਸ਼ਨ ਆ, ਇਹ ਅਪਗ੍ਰੇਡ ਹੋ ਰਹੇ ਆ ਔਰ ਇਸ ਲੜੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਰੂਰਲ ਸਾਈਡ ਦੇ ਉੱਤੇ ਫਿਲੌਰ ਦਾ ਜੰਕਸ਼ਨ ਵੀ ਬਣ ਰਿਹਾ, ਨਕੋਦਰ ਸ਼ਾਹਕੋਟ ਦੇ ਜੰਕਸ਼ਨ ਵੀ ਆ, ਇਹਨਾਂ ਨੂੰ ਵੀ ਜਿਹੜਾ ਇਹਨਾਂ ਦੀ ਵੀ ਡਿਵੈਲਪਮੈਂਟ ਹੈ ਜਿਹੜੀ ਕੇਂਦਰ ਸਰਕਾਰ ਤੋਂ ਕਰਵਾਈ।
ਚਰਨਜੀਤ ਚੰਨੀ ਵੱਲੋਂ ਲਗਾਤਾਰ ਤੁਹਾਡੇ ਤੇ ਤੰਜ ਕੱਸਿਆ ਜਾ ਰਿਹਾ, ਦਲ ਬਦਲੂ ਹੈਗੇ ਆ।
ਦੇਖੋ, ਚਰਨਜੀਤ ਸਿੰਘ ਚੰਨੀ ਜੀ, ਮੈਨੂੰ ਲੱਗਦਾ ਹੈ ਉਹਨਾਂ ਨੂੰ ਡਰ ਸਤਾ ਰਿਹਾ। ਟਿਕਟ ਤਾਂ ਲੈ, ਇਲੈਕਸ਼ਨ ਤਾਂ ਲੜ ਰਹੇ, ਪਰ ਜਦੋਂ ਮੁਹੱਲਿਆਂ 'ਚ ਜਾਂਦੇ ਆ, ਇਲਾਕਿਆਂ 'ਚ ਫਿਰਦੇ ਆ, ਤਾਂ ਉੱਥੇ ਜਾ ਕੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਤਾਂ ਪਰਿਵਾਰ ਰਿੰਕੂ ਦਾ, ਇਹ ਤਾਂ ਰਿੰਕੂ ਦੇ ਸਪੋਰਟਰ ਹੈ, ਕਿਉਂਕਿ ਕਾਉਂਸਲਰ ਵੀ ਰਿਹਾ, ਐਮਐਲਏ ਵੀ ਰਿਹਾ ਔਰ ਮੈਂਬਰ ਪਾਰਲੀਮੈਂਟ ਵੀ ਰਿਹਾ, ਤਾਂ ਤਕਰੀਬਨ ਹਰ ਪਾਸੇ ਜਿਹੜਾ ਪਿਆਰ ਬਣਿਆ, ਤਾਂ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਉਹ ਗੱਲਾਂ ਕਰ ਰਹੇ, ਉਹਨਾਂ ਦੀ ਫਰਸਟ੍ਰੇਸ਼ਨ, ਉਹਨਾਂ ਦਾ ਡਰ ਹੈ।
ਜਿੱਦਾਂ ਆਮ ਆਦਮੀ ਪਾਰਟੀ ਕਹਿ ਰਹੀ ਆ 13 ਦੀਆਂ 13 ਹੀ ਜਿਹੜੀਆਂ ਸੀਟਾਂ ਲਵਾਂਗੇ, ਕਿਸ ਤਰ੍ਹਾਂ ਦੇਖਦੇ? 13-0 ਕਹਿ ਰਹੇ ਨਾ ਉਹ।
ਤੇ 13-0, ਆਮ ਆਦਮੀ ਪਾਰਟੀ ਤਾਂ ਉਹ ਵਾਲਾ ਝੂਠ ਬੋਲਦੀ ਹੈ ਜਿਹਦੇ ਤੇ ਯਕੀਨ ਕਰਨਾ ਵੀ ਜਿਹੜਾ ਬੰਦਾ ਸੋਚ ਨਹੀਂ ਸਕਦਾ ਉਹਦੇ ਤੇ। ਮੈਨੂੰ ਇਹ ਲੱਗਦਾ ਕਿ 13-0 ਦੀ ਬਜਾਏ 0-13 ਨਾ ਹੋ ਜਾਵੇ, ਇਦਾਂ ਦੇ ਅੰਕੜੇ ਵੀ ਆ ਸਕਦੇ।
ਠੀਕ। ਹਾਂਜੀ ਸਰ, ਕੀ ਨਾਮ ਜੀ?
ਮੇਰਾ ਅਜੇ ਬਜਾਜ ਜੀ, ਨਕੋਦਰ ਮੰਡਲ ਪ੍ਰੈਜ਼ੀਡੈਂਟ ਆ ਮੈਂ।
ਸਰ, ਅੱਜ ਮਹਿਤਪੁਰ ਦੇ ਵਿੱਚ ਸੇਤੀਆ ਪੈਲਸ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਸੀ, ਜਿੱਥੇ ਕਿ ਸੁਸ਼ੀਲ ਕੁਮਾਰ ਰਿੰਕੂ ਜੀ ਪਹੁੰਚੇ ਆ। ਬਾਹਰ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਿਸਾਨ ਵੀ ਦੇਖੋ ਪਹਿਲੇ ਨੰਬਰ ਤੇ ਤਾਂ ਸਾਡੇ ਭਰਾ ਹੀ ਆ, ਜੋ ਮਰਜ਼ੀ ਇਹਨਾਂ ਦੀਆਂ ਕੁਝ ਮੰਗਾਂ ਵੀ ਆ। ਕੁਝ ਮੰਗਾਂ ਦੇ ਪਿੱਛੇ ਜਿਹਾ ਜਿਸ ਤਰ੍ਹਾਂ ਤੁਹਾਨੂੰ ਪਤਾ ਤਿੰਨ ਮੀਟਿੰਗਾਂ ਹੋਈਆਂ, ਸੈਂਟਰ ਤੋਂ ਮਿਨਿਸਟਰ ਆਏ ਸੀਗੇ, ਕੁਝ ਮੀਟਿੰਗਾਂ ਦੇ ਵਿੱਚ ਇਹਨਾਂ ਦੀ ਸਹਿਮਤੀ ਵੀ ਹੋਈ, ਪਰ ਸਾਰੀਆਂ ਮੰਗਾਂ ਤਾਂ ਦੇਖੋ ਜੀ ਕਿਸੇ ਦੀਆਂ ਵੀ ਨਹੀਂ ਮੰਨ ਹੁੰਦੀਆਂ। ਉਹ ਤਾਂ ਪਰਮਾਤਮਾ ਹੀ ਆ ਜਿਹੜਾ ਸਾਰਾ ਕੁਝ ਬੰਦੇ ਨੂੰ ਖੁਸ਼ ਕਰਕੇ ਖੁਸ਼ ਕਰੇ। ਆਮ ਆਦਮੀ ਨਹੀਂ ਕਿਸੇ ਨੂੰ ਖੁਸ਼ ਕਰ ਸਕਦਾ, ਸਿਰਫ ਇੱਕ ਪਰਮਾਤਮਾ ਹੀ ਆ ਜਿਹੜਾ 100 ਦੀਆਂ 100 ਮੰਗਾਂ ਜਾਂ ਜਿੰਨੀਆਂ ਇਹਨਾਂ ਦੀਆਂ ਮੰਗਾਂ ਉਹਨੂੰ ਖੁਸ਼ ਕਰ ਸਕਦਾ। ਫਿਰ ਦੇਖੋ, ਜਦੋਂ ਆਪਾਂ ਕਹਿੰਦੇ ਜੀ ਕਿ ਮੰਗਾਂ ਇਹਨਾਂ ਨੇ ਕੁਝ ਰੱਖੀਆਂ, ਕੁਝ ਮੰਗਾਂ ਸੈਂਟਰ ਗਵਰਨਮੈਂਟ ਦੀਆਂ ਵੀ ਆ, ਜਿਸ ਤਰ੍ਹਾਂ ਕਹਿੰਦੇ ਜੀ ਉਹ ਖੇਤੀ ਦਾ ਅਦਲ ਬਦਲ ਕੀਤਾ ਜਾਵੇ, ਜੋ ਇਹ ਝੋਨਾ ਲਗਾਉਂਦੇ ਉਹਨੂੰ ਇਹ ਕਹਿੰਦੇ ਥੋੜਾ ਜਿਹਾ ਉਹਨੂੰ ਫਸਲਾਂ ਦੂਸਰੀਆਂ ਤੇ ਆਪਣੀਆਂ ਦਾਲਾਂ ਤੇ ਕੁਛ ਬਾਸਮਤੀ ਦੀ ਫਸਲਾਂ ਦੇ ਸੈਂਟਰ ਗਵਰਨਮੈਂਟ ਵੀ ਕਹਿੰਦੀ ਇਹਨੂੰ ਟਰਾਂਸਫਰ ਕੀਤਾ ਜਾਵੇ। ਜਦੋਂ ਕਹਿੰਦੇ ਹੁੰਦੇ ਰਾਜੀਨਾਮਾ, ਰਾਜੀਨਾਮਾ ਦੋਵਾਂ ਧਿਰਾਂ ਦੇ ਥੋੜਾ ਜਿਹਾ ਨਰਮ ਹੋਣ ਤੇ ਹੁੰਦਾ ਆ। ਕਿਸੇ ਵੀ ਪਾਰਟੀ ਦੇ ਜੇ ਕਹਿੰਦੇ ਨਾ ਆਪਾਂ ਉਹਨੂੰ ਔਖੇ ਹੋ ਕੇ ਜਾਂ ਧੱਕੇ ਦੇ ਨਾਲ, ਉਹ ਇਦਾਂ ਨਹੀਂ ਹੁੰਦਾ। ਇਹ ਦੇਖੋ, ਸਾਰੇ ਭਰਾਵਾਂ ਨੂੰ ਇਹ ਪਤਾ, ਜਿਹੜਾ ਰਾਜੀਨਾਮਾ ਹੁੰਦਾ ਦੋਵਾਂ ਧਿਰਾਂ ਦੀ ਸਹਿਮਤੀ ਥੋੜਾ ਜਿਹਾ ਝੁੱਕ ਕੇ ਹੁੰਦਾ ਆ। ਪਰਮਾਤਮਾ ਦਾ ਇੱਕ ਲਫ਼ਜ਼ ਸੀਗਾ, ਰੁੱਖ ਨੀਵੇਂ ਰੁੱਖਾਂ ਨੂੰ ਲੱਗਦੇ ਆ। ਆਕੜ ਵਾਲੇ ਦਾ ਫਲ ਤਾਂ ਫਲ ਜਿਹੜੇ ਆ ਉਹ ਨੀਵੇਂ ਰੁੱਖਾਂ ਨੂੰ ਲੱਗਦੇ ਆ। ਜਿਹੜਾ ਆਕੜ ਕੇ ਰਹਿੰਦਾ, ਕਹਿੰਦੇ ਨਾਰੀਅਲ ਵਾਂਗੂ ਉਹ ਤਾਂ ਥੱਲੇ ਡਿੱਗਦਾ ਆ। ਇਸ ਕਰਕੇ ਅਸੀਂ ਆਪਣੇ ਭਰਾਵਾਂ ਨੂੰ ਇਹ ਬੇਨਤੀ ਵੀ ਕਰਨਾ ਚਾਹੁੰਦੇ, ਸੈਂਟਰ ਸਰਕਾਰ ਦੇ ਨਾਲ ਰਲ ਕੇ ਆਪਾਂ ਜੋ ਆਪਣੀਆਂ ਮੰਗਾਂ ਉਹ ਪੂਰੀਆਂ ਕਰਾਈਆਂ ਜਾਣ। ਫਿਰ ਚਲੋ ਦੂਸਰੇ ਨੰਬਰ ਤੇ ਗੱਲ ਆ ਗਈ, ਅੱਜ ਇਹ ਸਾਡਾ ਵਿਰੋਧ ਕਰਨ ਆਏ ਆ। ਅਸੀਂ ਪਹਿਲਾਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਅੱਜ ਤੋਂ 2 ਸਾਲ ਪਹਿਲਾਂ ਐਮਐਸਪੀ ਵਾਲੀ ਇੱਕ ਬੀਬੀ ਮਸ਼ਹੂਰ ਹੋਈ ਸੀਗੀ, ਅਨਮੋਲ ਗਗਨ ਮਾਨ, ਜਿਨ੍ਹਾਂ ਨੇ ਕਿਹਾ ਸੀ ਸਾਨੂੰ ਕੇਜਰੀਵਾਲ ਸਾਹਿਬ ਨੇ ਸੁਨੇਹਾ ਲਾ ਕੇ ਭੇਜਿਆ। ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਸੀਗਾ, ਲਓ ਜੀ ਮੈਨੂੰ ਕੇਜਰੀਵਾਲ ਨੇ ਕਹਿ ਕੇ ਭੇਜਿਆ, ਜੇ ਸੈਂਟਰ ਗਵਰਨਮੈਂਟ ਨਹੀਂ ਐਮਐਸਪੀ ਦਊਗੀ, ਅਸੀਂ ਇਹ ਫਸਲਾਂ ਤੇ ਬੋਨਸ ਦੇਵਾਂਗੇ। ਕੀ ਇਹਨਾਂ ਨੂੰ ਬੋਨਸ ਮਿਲ ਗਿਆ? ਕੀ ਉਹ ਐਮਐਸਪੀ ਵਾਲੀ ਬੀਬੀ ਤੋਂ 5 ਮਿੰਟ 'ਚ ਵੀ ਐਮਐਸਪੀ ਮਿਲ ਗਿਆ? ਇਹਨਾਂ ਨੇ ਉਹਨਾਂ ਦੇ ਘਰ ਦੇ ਮੂਹਰੇ ਧਰਨਾ ਕਿਉਂ ਨਹੀਂ ਲਗਾਇਆ? 2 ਸਾਲ ਹੋ ਗਏ, 2 ਸਾਲ।
2 ਸਾਲ ਦੇ ਵਿੱਚ ਕਿੰਨਾ ਕੁ ਇਹਨਾਂ ਨੇ ਜਾ ਕੇ ਉੱਥੇ ਧਰਨਾ ਲਾ ਕੇ ਐਮਐਸਪੀ ਮੰਗਿਆ, ਜਿਹੜਾ ਅੱਜ ਇਹ ਵੋਟਾਂ ਦੇ ਵੇਲੇ ਆ ਕੇ ਬੀਜੇਪੀ ਦੇ ਵਿੱਚ ਇਹ ਆ ਕੇ ਵਿਰੋਧ ਕਰ ਰਹੇ ਆ? ਇਹਨਾਂ ਨੂੰ ਪੁੱਛੋ ਜਾ ਕੇ, ਆਮ ਆਦਮੀ ਪਾਰਟੀ ਦਾ ਕਿੰਨਾ ਕੁ ਇਹਨਾਂ ਨੇ ਵਿਰੋਧ ਕੀਤਾ ਆ? ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ, ਕਿੰਨਾ ਕੁ ਇਹਨਾਂ ਨੇ ਵਿਰੋਧ ਕੀਤਾ। ਅਸੀਂ ਫਿਰ ਕਹਿੰਦੇ ਆ ਕਿ ਸਾਡੇ ਭੈਣ ਭਰਾ ਹੀ ਆ ਜੋ ਇਹ ਸਾਡਾ ਵਿਰੋਧ ਕਰ ਰਹੇ ਆ। ਅਸੀਂ ਇਹਨਾਂ ਨੂੰ ਕਹਿੰਦੇ ਆਓ ਇਹਨਾਂ ਨੂੰ ਅਸੀਂ ਬਿਠਾਈਏ, ਜਿਸ ਤਰ੍ਹਾਂ ਸਾਡੇ ਸੈਂਟਰ ਦੇ ਮਿਨਿਸਟਰ ਆਏ ਸੀ, ਉਹਨਾਂ ਨਾਲ ਬੈਠ ਕੇ ਆਪਣਾ ਜੋ ਹੈਗਾ ਉਹਨਾਂ ਦੇ ਨਾਲ ਆਪਾਂ ਕਰਕੇ ਤੇ ਜੋ ਤੁਹਾਡੀਆਂ ਮੰਗਾਂ ਆ ਉਹਨੂੰ ਆਪਾਂ ਪੂਰਾ ਕਰਾਈਏ। ਇਸ ਤਰ੍ਹਾਂ ਵਿਰੋਧ ਨਾਲ ਕੁਝ ਨਹੀਂ ਮਿਲੇਗਾ।